ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ ਕੀ ਚਾਹਣਾ ਚਾਹੂਗੇ ਅੱਜ ਹੋਲੀ ਜਿਹੜੀ ਤੁਸੀਂ ਮਨਾਈਏ ਕੋਜੀ ਸਾਡੇ ਹਿੰਦੁਸਤਾਨ ਵਾਸੀਆਂ ਨੂੰ ਹੋਲੀ ਦੀ ਬਹੁਤ-ਬਹੁਤ ਮੁਬਾਰਕਾਂ ਪਹਿਲੇ ਤੇ ਸਾਡੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜਿਹੜਾ ਕਿ ਸਾਡੇ ਪੁਲਿਸ ਮਹਿਕਮਾ ਨੂੰ ਬਹੁਤ-ਬਹੁਤ ਮੁਬਾਰਕ ਹੈ ਜੀ ਹੋਲੀ ਦੀ ਜਿਹਦੇ ਵਿੱਚ ਕੀ ਸਾਡੇ ਪੁਲਿਸ ਮਹਿਕਮੇ ਨੇ ਅੱਜ ਜਿਹੜੀ ਮੁੱਲੜਬਾਜੀ ਜਿਹੜੀ ਇੱਥੇ ਪੰਜਾਬ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਸੀ ਤੇ ਇਸ ਹੋਲੀ ਦੇ ਵਿੱਚ ਐਰ ਕੀ ਕੋਈ ਵੀ ਹੁਲੜਬਾਜੀ ਕੋਈ ਐਸੀ ਕੋਈ ਸੁਣ ਚ ਨਹੀਂ ਆਈ ਤੇ ਨਾ ਕੋਈ ਲਾਈ ਲਾਈ ਝਗੜਾ ਸੁਣ ਚ ਆਇਆ ਤੇ ਮੈਂ ਸ਼ੁਕਰਗੁਜ਼ਾਰ ਆ ਪੁਲਿਸ ਵਾਲਿਆਂ ਦਾ ਪੁਲਿਸ ਵਰਦੀ ਜਿਹੜੀ ਇਹਨਾਂ ਨੇ ਸੰਭਾਲੀ ਹੈ ਜਿਹੜੀ ਸ਼ਾਨ ਸੰਭੀ ਹੋਈ ਹੈ ਉਹਦੇ ਅੱਜ ਇਹਨਾਂ ਨੇ ਜਰ ਰੱਖੀ ਹੈ ਕਿ ਕਿਤੇ ਵੀ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਨਹੀਂ ਆਈ ਪਰ ਲੱਗਦਾ ਕਿ ਜੇ ਤਨਾਤ ਅਧਿਕਾਰੀਆਂ ਦੇ ਨਾਲ ਹੋਲੀ ਨਾਲ ਪਹੁੰਚਿਓ ਕੀ ਕਰਨਾ ਚਾਹੀਦਾ ਦੇਖੋ ਜੀ ਸਾਰੇ ਆਪਣੇ ਆਪਣੇ ਰਿਸ਼ਤਿਆਂ ਨਾਲ ਆਪਣੇ ਯਾਰਾਂ ਦੋਸਤਾਂ ਨਾਲ ਬਣਾਉਂਦੇ ਆ ਤੇ ਅਸੀਂ ਇੱਥੋਂ ਗੁਜ਼ਰ ਰਹੇ ਸੀਗੇ ਤੇ ਜਦੋਂ ਇਹਨਾਂ ਦੀ ਦੇਖੀ ਚੈਕਿੰਗ ਹੋ ਰਹੀ ਹੈ ਬੜੀ ਜ਼ਬਰਦਸਤ ਚੈਕਿੰਗ ਕਰ ਰਹੇ ਹੈ ਕਿ ਕੋਈ ਹੁਲੜਬਾਜੀ ਤੇ ਨਹੀਂ ਕਰ ਰਿਹਾ ਤੇ ਸਾਡਾ ਮਨ ਕੀਤਾ ਆਪਣਾ ਮਨ ਦੀ ਰੂਹ ਕੀਤੀ ਕਿ ਇਹਨਾਂ ਦੇ ਸਾਰੇ ਇਹ ਵੀ ਸਾਡਾ ਪਰਿਵਾਰ ਹੀ ਆ ਇੱਕ ਕਿ ਇਹਨਾਂ ਨਾਲ ਥੋੜਾ ਇੱਕ ਤਿਲਕ ਹੀ ਲਗਾਇਆ ਜਾਵੇ ਕਿ ਜਿਹੜਾ ਵੀ ਇਹਨਾਂ ਦਾ ਮਨ ਵੀ ਖੁਸ਼ ਹੋਵੇ ਪਰ ਲੱਗਦਾ ਕਿ ਜੇ ਡਿਊਟੀ ਨਿਭਾ ਰਹੇ ਤਾਂ ਤਾਂ ਹੀ ਅਸੀਂ ਸੁੱਖ ਦੀ ਨੀਂਦ ਸੌ ਰਹੇ ਹਾਂ ਬਿਲਕੁਲ ਜੀ ਬਿਲਕੁਲ ਬਾਰਡਰਾਂ ਤੇ ਵੀ ਬਾਰਡਰਾਂ ਤੇ ਵੀ ਡਿਊਟੀ ਜਿਹੜੇ ਨਿਭਾ ਰਹੇ ਉਹਨਾਂ ਕਰਕੇ ਤੇ ਇੱਕ ਜਿਹੜੀ ਹੈ ਸਾਡੇ ਵਿਚਾਰੇ ਜਿਹੜੇ ਸੜਕਾਂ ਦੇ ਧੁੱਪ ਤੇ ਸਰਦੀ ਧੁੱਪਾ ਦੇ ਵਿੱਚ ਵੀ ਅੱਗੋਂ ਗਰਮੀ ਵੇਖੋ ਕਿੰਨੀ ਆਣੀ ਆ ਤੇ ਰੁੱਖ ਵੀ ਕੋਈ ਨਹੀਂ ਕੋਈ ਕੁਝ ਨਹੀਂ ਤਾਂ ਵੀ ਸਰਕਾਰ ਵੱਲੋਂ ਕੋਈ ਟੈਂਟ ਨਹੀਂ ਕੋਈ ਕੁਝ ਨਹੀਂ ਤਾਂ ਵੀ ਵਿਚਾਰੇ ਵੇਖੋ ਕਿਸ ਤਰ੍ਹਾਂ ਆਪਣੀ ਡਿਊਟੀ ਸੰਭਰੇ ਨੇ ਠੀਕ ਆ ਅੱਜ ਕਿੰਨਾ ਕੁ ਖੁਸ਼ੀ ਮਨ ਨੂੰ ਮਿਲੀ ਅੱਜ ਕਿੰਨੀ ਇੱਕ ਮਨ ਨੂੰ ਖੁਸ਼ੀ ਮਿਲੀ ਇਹਦਾ ਵਾਕੇ ਹੋਲੀ ਮਨਾਈ ਦੇਖੋ ਜੀ ਮੈਂ ਪਿਛਲੇ ਸਾਲ ਵੀ ਆਇਆ ਮੈਨੂੰ ਆਂਦਾ तकरीबन 3-4 ਸਾਲ ਹੋ ਗਏ ਆ ਹਰ ਸਾਲ ਅਸੀਂ ਜਦੋਂ ਇਹਨਾਂ ਦੇ ਨਾਲ ਹੋਲੀ ਮਨਾਨੇ ਨਾ ਤੇ ਸਾਨੂੰ ਆਪਣਾ ਪਰਿਵਾਰ ਭੁੱਲ ਜਾਂਦਾ ਤੇ ਇਹ ਪਰਿਵਾਰ ਚੇਤਾ ਆ ਜਾਂਦਾ ਕਿ ਇਹ ਵੀ ਸਾਡਾ ਇੱਕ ਹਿੱਸਾ ਵਾ ਸਾਡਾ ਇੱਕ ਪਰਿਵਾਰ ਆ ਬਿਲਕੁਲ ਜੀ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਹੋਲੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ ਤੇ ਅਸੀਂ ਆਪਣੇ ਪਲਾਨ ਮੁਤਾਬਕ ਜੀ ਅਸੀਂ ਆਪਣੇ ਏਰੀਆ ਦੇ ਵਿੱਚ ਬਿਲਕੁਲ ਸਵੇਰ ਤੋਂ ਸ਼ਾਮ ਤੱਕ ਜਿਹੜੇ ਅਸੀਂ ਆਪਣੀ ਗਸ਼ਤ ਕਰ ਰਹੇ ਹਾਂ ਚੜੇ ਪੂਰੀ ਚੜ੍ਹ ਕੇ ਡਿਊਟੀ ਕਰ ਰਹੇ ਹਾਂ ਤਾਂ ਜੋ ਕੋਈ ਵੀ ਭੁਲੜਬਾਜ਼ ਨੇ ਜਿਹੜੇ ਬੜੇ ਲੋਕ ਨੇ ਜਿਹੜੇ ਸਿਆਣੇ ਨੇ ਵਧੀਆ ਤਰੀਕੇ ਨਾਲ ਈਵਨ ਆਪਣੇ ਗਲੀ ਮੁਹੱਲਿਆਂ 'ਚ ਪਾਰਕਾਂ 'ਚ ਜਾ ਕਿਸੇ ਹੋਰ ਜਗ੍ਹਾ ਤੇ ਵਧੀਆ ਤਰੀਕੇ ਨਾਲ ਹੋਲੀ ਮਨਾ ਰਹੇ ਨੇ ਉਹਨਾਂ ਦਾ ਅਸੀਂ ਬਿਲਕੁਲ ਉਹਨਾਂ ਦੇ ਨਾਲ ਆ ਜੀ ਕਿ ਉਹ ਅਮਨ ਚੈਨ ਨਾਲ ਤੇ ਵਧੀਆ ਤਰੀਕੇ ਨਾਲ ਜਿਹੜਾ ਆਪਣਾ ਹੋਲੀ ਦਾ ਤਿਉਹਾਰ ਮਨਾ ਸਕਣ ਪਰ ਕੁਝ ਜਿਹੜੇ ਆ ਕੋਈ ਸ਼ਰਾਰਤੀ ਅਨਸਰ ਨੇ ਵਿੱਚੋਂ ਵਿਰਲੇ ਹੀ ਹੁੰਦੇ ਨੇ ਪਰ ਉਹਨਾਂ ਲਈ ਅਸੀਂ ਬਿਲਕੁਲ ਆਪਣੀ ਗਸ਼ਤ ਕਰ ਰਹੇ ਆ ਜੀ ਵੀ ਅਸੀਂ ਚੜ੍ਹ ਕੇ ਖਲੋਤੇ ਆ ਸਾਡੇ ਮੇਨ ਮੇਨ ਚੌਂਕ ਆ ਕ੍ਰਿਸਟਲ ਚੌਂਕ ਸ਼ੋਕਾ ਚੌਂਕ ਰੇਲਵੇ ਸਟੇਸ਼ਨ ਸੈਸ਼ਨ ਚੌਂਕ ਕਿਚਲੂ ਚੌਂਕ ਨੋਵਲਟੀ ਚੌਂਕ ਮੇਨ ਲਾਰੈਂਸ ਰੋਡ ਹਰ ਪਾਸੇ ਜਿਹੜਾ ਅਸੀਂ ਵੱਖਰੇ ਵੱਖਰੇ ਮੁਲਾਜ਼ਮ ਤਨਾਦ ਕੀਤੇ ਆ ਉਹਨਾਂ ਨਾਲ ਅਸੀਂ رابطہ ਬਣਾ ਕੇ ਰੱਖਿਆ ਹੈ ਕਿ ਕਿਤੇ ਵੀ ਕੋਈ ਐਹੋ ਜੀ ਦਿੱਕਤ ਆਉਂਦੀ ਹੈ ਜਾਂ ਉਹਨਾਂ ਨੂੰ ਕੋਈ ਐਹੋ ਜੀ ਚੀਜ਼ ਸਾਹਮਣੇ ਆਉਂਦੀ ਵੀ ਉਹ ਲੜਵਾਜ ਫਿਰ ਰਹੇ ਆ ਤੇ ਉਹਨਾਂ ਤੇ ਜਿਹੜੀ ਪੂਰੀ ਸਾਨੂੰ ਮੈਨੂੰ ਦੱਸਿਆ ਜਾਵੇ ਇਹ ਵੀ ਜੇਟ ਉੱਥੇ ਪਹੁੰਚ ਕੇ ਅਸੀਂ ਉਹਨਾਂ ਤੇ ਕਾਰਵਾਈ ਕਰੀਏ ਤਾਂ ਜੋ ਜਿਹੜਾ ਹੋਲੀ ਦਾ ਤਿਆਰ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ ਨੌਜਵਾਨਾਂ ਨੂੰ ਹੋਲੀ ਖੇਡਣਾ ਮਿਲਾਈ ਗਈ ਹੈ ਕਿਥਾਂ ਲੱਗਿਆ ਜੀ ਪਰਿਵਾਰ ਛੱਡ ਕੇ ਡਿਊਟੀ ਨਿਭਾ ਰਹੇ ਹੋ ਜੀ ਬਿਲਕੁਲ ਜੀ ਬੜਾ ਵਧੀਆ ਲੱਗਿਆ ਜੀ ਅਸੀਂ ਇੱਥੇ ਡਿਊਟੀ ਤੇ ਖੜੇ ਸੇ ਪਬਲਿਕ ਦੇ ਆਏ ਆ ਜੀ ਵਧੀਆ ਮੈਂਦੇ ਨੇ ਸਾਰੇ ਪਾਸਿਓਂ ਜੀ ਇਹ ਆ ਕੇ ਸਾਡੇ ਤਿਲਕ ਦੀ ਜਿਹੜੀ ਰਸਮ ਦਾ ਆ ਕੀਤੀ ਆ ਚਲੋ ਰੰਗ ਤੇ ਕੀ ਕਹਿੰਦੇ ਵੀ ਤੁਹਾਡੀ ਕੀ ਲਾਉਣਾ ਜ਼ਿਆਦਾ ਪਰ ਚਲੋ ਵਧੀਆ ਲੱਗਾ ਜੀ ਇਹਨਾਂ ਨੇ ਸਾਨੂੰ ਵੀ ਹੌਸਲਾ ਫਜਾਈ ਮਿਲਦੀ ਆ ਵੀ ਇਹਨਾਂ ਨੇ ਆ ਕੇ ਸਾਨੂੰ ਵਧੀਆ ਹੌਸਲਾ ਫਜਾਈ ਕੀਤੀ ਆ ਸਾਡੀ ਜੀ ਫਿਰ ਅੰਮ੍ਰਿਤਸਰ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵਧੀਆ ਜੀ ਜਿਵੇਂ ਅਸੀਂ ਰੂਟੀਨ ਚੈਕਿੰਗ ਤੇ ਵੀ ਖਲੋਤੇ ਆ ਵੀ ਇੱਕ ਤੇ ਅਪੀਲ ਆ ਵੀ ਟ੍ਰੈਫਿਕ ਦੇ ਕਾਨੂੰਨਾਂ ਨੂੰ ਪਾਲਣਾ ਕੀਤਾ ਜਾਵੇ ਜੀ ਤੇ ਜੇ ਹੋਲੀ ਦੇ ਸੰਬੰਧ ਚ ਅਸੀਂ ਕਹੀਏ ਤੇ ਬਿਲਕੁਲ ਜੀ ਆਪਣਾ ਵਧੀਆ ਤਰੀਕੇ ਨਾਲ ਤਿਉਹਾਰ ਮਨਾਓ ਕੋ ਇਹੋ ਜੀ ਹਰਕਤ ਨਾ ਕਰੋ ਜਿਹਦੇ ਨਾਲ ਜਿਹੜਾ ਅਮਨ ਸ਼ਾਂਤੀ ਵਿਗੜੇ ਜੀ